ਮਰਨਾ।
ਸੁਣੋ ਜੀ, ਬਹੁਤ ਸੋਹਣੀ ਕਥਾ।
ਪਰਿਵਾਰ ਨੂੰ ਮੰਨਣ ਤੋਂ ਪਹਿਲੇ, ਕਾਰੋਬਾਰ ਨੂੰ ਮੰਨਣ ਤੋਂ ਪਹਿਲੇ, ਸੰਸਾਰ ਨੂੰ ਮੰਨਣ ਤੋਂ ਪਹਿਲੇ ਮੌਤ ਮੰਨ, ਪਹਿਲਾ ਮਰਨ ਕਬੂਲ। ਠੀਕ ਹੈ ਪਰਿਵਾਰ, ਠੀਕ ਹੈ ਕਾਰੋਬਾਰ, ਠੀਕ ਹੈ ਧੰਦਾ, ਠੀਕ ਹੈ ਧਨ ਸੰਪਦਾ, ਠੀਕ ਹੈ ਨੇ ਮਹਿਲ ਮਾੜੀਆਂ, ਤੂੰ ਮੰਨ ਬੈਠਾ ਹੈ, ਕਬੂਲ ਕੀਤਾ ਹੈ, ਠੀਕ ਹੈ, ਪਰ ਪਹਿਲੇ ਮੌਤ ਕਬੂਲ ਕਰ, ਤਾਂ ਕਿ ਪਰਿਵਾਰ ਦੇ ਵਿੱਚ ਤੇਰੇ ਕੋਲ ਅਨਰਥ ਨਾ ਹੋਵੇ। ਭਰਾ ਨੂੰ ਧੋਖਾ ਉਹੀ ਦੇ ਸਕਦਾ ਹੈ ਜੋ ਆਪਣੀ ਮੌਤ ਨੂੰ ਭੁਲਾ ਬੈਠਾ। ਮਾਂ ਬਾਪ ਦੇ ਨਾਲ ਅਨਰਥ ਉਹੀ ਕਰ ਸਕਦਾ ਹੈ ਜਿਹਨੂੰ ਮੌਤ ਚੇਤੇ ਨਹੀਂ। ਪਤਨੀ ਨਾਲ ਬੇਇਨਸਾਫੀ ਉਹੀ ਕਰ ਸਕਦਾ ਹੈ ਜਾਂ ਪਤੀ ਨਾਲ ਗਲਤ ਵਰਤਾਓ ਉਹੀ ਕਰ ਸਕਦੀ ਹੈ ਜਿਹਨੂੰ ਮੌਤ ਚੇਤੇ ਨਹੀਂ। ਇਹ ਵੀ ਮੈਂ ਅਰਜ਼ ਕਰਦਾ ਹਾਂ, ਸੰਸਾਰ ਨਾਲ ਗਲਤ ਵਤੀਰਾ ਉਹੀ ਕਰ ਸਕਦਾ ਹੈ ਜਿਹਨੂੰ ਮੌਤ ਚੇਤੇ ਨਹੀਂ। ਕੀ ਹੋਇਆ ਨਮਾਜ਼ ਪੜ੍ਹਦਾ, ਕੀ ਹੋਇਆ ਪੂਜਾ ਪਾਠ ਕਰਦਾ, ਕੀ ਹੋਇਆ ਮੰਦਰ ਮਸਜਿਦ ਗੁਰਦੁਆਰੇ ਜਾਂਦਾ।